ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Brar videos 03 ਤੇ। ਤੇ ਜਿਨ੍ਹਾਂ ਨੇ ਵੀ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਆਪਣੇ 1000 ਪੂਰੇ ਹੋਣ 'ਚ 100 ਕੀ ਘੱਟ ਰਹਿੰਦਾ। ਤੇ ਅੱਜ ਅਸੀਂ ਆਏ ਵੇ ਆ ਪਿੰਡ ਪੱਖੀ ਕਲਾਂ ਭੂਆ ਕੋਲੇ, ਨਾਲ ਮੇਰੇ ਕਰਨ ਵੀ ਆਇਆ। ਹੋਰ ਕਿਵੇਂ ਆ?
ਠੀਕ ਆ।
ਉਧਰ ਮੇਰੀ ਭੂਆ ਦਾ ਮੁੰਡਾ ਸਿਮਰ। ਕਿਵੇਂ ਸਿਮਰ?
ਠੀਕ ਠਾਕ।
ਵਧੀਆ ਤੇ ਅੱਜ ਹੋਰ ਸਿਮਰ ਕਿਵੇਂ ਆ?
ਵਧੀਆ। ਵਧੀਆ।
ਝੋਨਾ ਝੋਨਾ ਲਾਤਾ?
ਹਾਂ।
ਕਿੰਨਾ ਚਿਰ ਹੋ ਗਿਆ?
60 ਦਿਨਾਂ ਦਾ ਹੋ ਗਿਆ।
ਕਿਹੜਾ ਝੋਨਾ ਹੈਗਾ ਆਪਣਾ?
PR 131।
ਅੱਛਾ, ਆਹ ਭਾਈ ਇਹਨਾਂ ਦਾ ਝੋਨਾ, ਤੇ ਆਹ ਕੋਲੇ ਆਹ ਵੀ ਲਾਈ ਬੈਠਿਆ ਕਮਾਦ ਦਾ ਬੂਟਾ। ਤੇ ਉਹ ਸਪੈਦੇ ਕਿਵੇਂ ਇੰਨੇ ਆ ਤੁਹਾਡੇ?
ਇੱਥੇ ਸਫੈਦਾ ਹੁੰਦਾ ਹੀ ਵਾਲਾ।
ਨਹੀਂ, ਮੈਂ ਦੇਖਿਆ ਵੀ ਸਾਡੇ ਵਾਲੇ ਪਾਸੇ ਸਪੈਦੇ ਇੰਨੇ ਹੁੰਦੇ ਨਹੀਂ, ਤੁਹਾਡੇ ਵਾਲੇ ਪਾਸੇ ਕਦੋਂ ਇੰਨੇ ਹੁੰਦੇ ਆ?
ਇਹ ਧਰਤੀ ਹੈ ਜੀ।
ਕਿ ਧਰਤੀ ਦਾ ਫਰਕ ਆ?
ਧਰਤੀ ਦਾ ਫਰਕ ਆ।
ਹਾਂ, ਕਿੱਧਰੋਂ ਆਇਆ?
ਅਮਰੂਦ ਖਾ ਕੇ।
ਅਮਰੂਦ ਹੀ ਖਾਈ ਚੱਲ ਇੱਥੇ।
ਹੋਰ ਕੀ।
ਆ ਟੈਂਕੀ ਕਾਹਤੋਂ ਬਾਹਰ ਰੱਖੀ ਆ ਯਾਰ ਤੁਸੀਂ?
ਇਹ ਕੱਸੀ ਦੇ ਪਾਣੀ ਵਾਸਤੇ।
ਕੱਸੀ ਦਾ ਪਾਣੀ ਤੁਹਾਡੇ ਦੂਜਾ ਹੈ ਨਹੀਂ ਕਿਆ?
ਦੂਜਾ ਖਰਾਬ ਆ ਪਾਣੀ।
ਕਾਹਤੋਂ?
ਧਰਤੀ ਦਾ ਪਾਣੀ ਖਰਾਬ ਆ, ਪਹਿਲਾਂ ਵੀ ਖਰਾਬ ਆ।
ਸੋਰੇ ਵਾਲਾ?
ਸੋਰੇ ਵਾਲਾ।
ਅੱਛਾ, ਜੱਸੂ ਕਿੱਧਰ ਗਿਆ ਓਏ?
ਉਹ ਮਿੱਟੀ ਭਰੀ ਜਾਂਦਾ।
ਕਿੱਥੇ?
ਉਹ ਉੱਥੇ ਖੜਾ।
ਚੱਲ ਦਿਖਾ ਅੱਗੇ। ਆਹ ਅਮਰੂਦਾਂ ਦਾ ਬੂਟਾ, ਅਮਰੂਦ ਬਹੁਤ ਲੱਗਿਆ, ਚੱਲ ਫੇਰ ਖਾਂਦੇ ਆ। ਪੰਗੇ ਲੈਂਦਾ।
ਲੈ ਵੀ ਆ।
ਇਹਦੇ ਕੋਲੇ ਹੋਰ ਕੀ ਕੰਮ?
ਉਹ ਕਿੱਥੋਂ ਲਿਆਉਣੀ ਆ ਮਿੱਟੀ ਓਏ?
ਜਾਣ ਕੀ ਬੋਲਦਾ।
ਓਏ, ਕਿੱਥੋਂ ਲਿਆਉਣੀ ਆ ਮਿੱਟੀ? ਦੰਦ ਨਾ ਕੱਢ, ਚੱਕ ਚੱਲ ਫਿਰ ਰੇੜੀ ਆ ਜਾ ਫਿਰ। ਤੂੰ ਲਿਆ ਯਾਰ, ਤੂੰ ਲਿਆ।
ਮੈਂ ਖੁੰਮ ਖਾਈ ਜਾਂਦਾ।
ਖਾ ਲਾ ਫਿਰ ਛੇਤੀ।
ਚੱਲ ਤੂੰ ਲੈ ਕੇ ਕਹੀ, ਮੈਂ ਆ ਗਿਆ ਬਸ।
ਆ ਹੁਣ ਆ ਜਾਓ ਚੱਲ।
ਕਹੀ ਚੱਕ ਲੈ।
ਇਹ ਕਿੱਥੇ?
ਉਹ ਬਈ।
ਇੱਧਰ ਇਹਨਾਂ ਦੀ ਤੂੜੀ ਆ, ਬਾਹਰ ਹੀ ਰੱਖੀ ਆ ਇਹਨਾਂ ਨੇ।
ਮੈਂ ਜਾਣਾ।
ਕਿ ਮੈਂ ਤੋਰਾਂ ਫਿਰ? ਚੱਲ ਮੈਂ ਤੋਰਦਾ, ਫੜ ਆ ਯਾਰ।
ਉਹ ਕਹੀ ਤਾਂ ਲੈ ਜਾ ਯਾਰ ਭਰਾਵਾ ਯਾਰ।
ਉਹ ਲਈ ਜਾਂਦਾ ਖੈਰ ਕਹੀ ਤਾਂ। ਚੱਲ ਯਾਰ ਚੱਲ ਗਏ।
ਪਹਿਲੇ ਪੇਟ ਪੂਜਾ, ਫਿਰ ਕੰਮ ਪੂਜਾ।
ਇੱਧਰ ਅਨਾਰ ਲੱਗੇ ਵੇ ਇਹਨਾਂ ਦੇ ਬਹੁਤ। ਇਹ ਵੀ ਖਾਣੇ ਆ ਓਏ ਅਨਾਰ?
ਨਾ।
ਚੱਲ ਫੇਰ ਖਾਵਾਂ। ਆਹ ਦੇਖੋ ਇਹ ਲੱਤੀ ਭੈਣ, ਇਹ ਲੱਤੀ ਸ਼ੋਰ
ਆਹ ਗੱਡੀ ਕਿੱਧਰ
ਆ ਵਿੱਚ ਸਿੱਟਤੀ। ਉਹ ਨਾ ਪੰਗੇ ਲੈ, ਸਿੱਧਾ ਹੀ ਲਿਆ, ਸਿੱਧਾ ਕੰਮ ਕਰ ਲੈ।
ਉਧਰ ਚੱਲ ਯਾਰ, ਉਧਰ ਵੀ ਬਣਾ ਲੈ।
ਬਣਾਉਣਾ, ਚੱਲ ਤੂੰ ਯਾਰ, ਤੋਰ ਤੋਰ।
ਕਹਿੰਦਾ ਰੇੜੀ ਲੈ ਕੇ ਜਾ, ਮੈਂ ਆ ਗਿਆ।
ਖਾਈ ਜਾਂਦਾ ਮੈਂ।
ਮੈਂ ਤੋਰਦਾ ਯਾਰ।
ਤੇ ਮੈਨੂੰ ਦੇ ਮਾਰ।
ਕਿੱਧਰ ਲਿਆਣੀ ਆ ਦੱਸੀ ਜਾਈ ਮੈਨੂੰ।
ਜਾਣ ਦੇ।
ਕਾ ਕਰਦੇ ਸਟਾਰਟ।
ਚੱਲੀ ਜਾਂਦੀ ਆ ਵੀਡੀਓ ਤਾਂ, ਬਹਾਂ ਹੀ ਬਣੀ ਜਾਂਦੀ। ਅੱਗੇ ਵਾਲੇ ਲੈਣਾ ਮੈਂ, ਸਿੱਧਾ ਕੰਮ ਕਰ ਲੈਣਾ।
ਬਾਈ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆ ਸਾਡਾ ਪੁਲ ਦੇਖੋ, ਜੋ ਕਿ ਪੁਲ ਇਹਨੂੰ 8ਵੇਂ ਅਜੂਬੇ ਦਾ ਨਾਂ ਦੇਣਾ ਪੈਣਾ ਆਉਣ ਵਾਲੇ ਟਾਈਮ 'ਚ।
10 ਮੈਂ ਅਜੂਬਿਆ ਤੁਰ ਪਾ।
7 ਅਜੂਬੇ ਹੈਗੇ ਆ।
ਜਾਣੀ ਆ, ਇੱਧਰ ਲੈ ਕੇ ਆਣੀ ਹੈ।
ਜਾ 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 ਜਾ।
ਜਾ ਜਾ।
ਆ ਮੈਂ ਅਮਰੂਦ ਦਾ ਬੂਟਾ ਲਾਇਆ ਸੀ ਜਨਮ ਦਿਨ ਵਾਲੇ ਦਿਨ, ਤੇ ਜੇ ਵੀ ਲਾਇਆ ਸੀ। ਸਾਰਿਆਂ ਨੂੰ ਇੱਕ ਹੋਰ ਅਪੀਲ ਆ ਕਿ ਵੱਧ ਤੋਂ ਵੱਧ ਦਰਖਤ ਲਾਓ ਤੇ ਵਾਤਾਵਰਨ ਨੂੰ ਸੁੰਦਰ ਬਣਾਓ। ਸੱਪ ਬਹੁਤ ਹੁੰਦੇ ਆ, ਧਿਆਨ ਨਾਲ। ਗਾ ਟਰਾਲਾ। ਆਹ ਦੇਖੋ ਰੱਸੀ ਯਾਰ ਕਿਹਨੇ ਸੱਟਤੀ।
ਭਰੋ ਯਾਰ, ਕਿਹੜਾ ਭਰਦਾ?
ਓਏ ਇੱਕ ਮਿੰਟ ਰੁਕ ਜਾ ਭਰਾਵਾ,
ਪਰ
ਆ ਖੜਦਾ ਖੜਦਾ।
ਪਰ
ਮੇਰੀ ਨਾ ਬਣਾ ਚੱਲ ਬਾਲੀ ਨਾ।
ਭਰੋ, ਕਿਹੜਾ ਭਰਦਾ?
ਨਹੀਂ ਕਰਦਾ ਇਹਨੂੰ ਕੀ ਕਰਨਾ।
ਆ ਵਧੀਆ ਹਨਾ ਤੁਹਾਡੇ, ਜਦੋਂ ਮਰਜ਼ੀ ਲੈ ਜਾਓ ਕੋਲੇ ਟਿੱਬਾ ਹਨਾ।
ਵਧੀਆ।
ਮੇਰੀ ਨਾ ਬਣਾ, ਇੱਕ ਬਾਲੀ ਮਾਫੀ ਕਰਨਾ ਮੈਂ।
ਲੈ ਕੇ ਕਿਹੜਾ ਜਾਊ?
ਮੈਂ ਤਾਂ ਨਹੀਂ ਲੈ ਕੇ ਆਂਦਾ, ਆਹੀ ਲੈ ਕੇ ਜਾਊਂਗਾ।
ਆ ਮੂਹਰੇ ਖਿੱਚੇ ਨੇ।
ਜ਼ੋਰ ਦਾ ਪਤਾ ਲੱਗੂਗਾ ਕਿਹੜਾ ਜਾਂਦਾ।
ਤੂੰ ਖਿੱਚੀ, ਤੂੰ ਲੈ ਕੇ ਜਾ।
ਜ਼ੋਰ ਪਰ ਹੈ ਨਾ ਤੇ।
ਮੇਰੇ ਤੋਂ ਤਾਂ ਨਹੀਂ ਚੱਲਣੀ, ਚਲਾ ਕੇ ਦੇਖ ਲੂੰਗਾ ਮੈਂ ਵੈਸੇ।
ਹਾਂ ਹਾਂ ਬਈ, ਫਸਟ ਟਰਾਈ ਆ ਕਰੂਗਾ ਤੇ ਹਵਾ ਫੜਦਾ।
ਪਲੀਜ਼ ਚੱਲ ਫਿਰ ਲੈ ਜਾ ਹੁਣ, ਜ਼ੋਰ ਲਗਾ ਕੇ ਚੱਲ ਚੱਲ।
ਆ ਫੋਨ ਕਿਹਦਾ ਆਈ ਜਾਂਦਾ?
ਮੈਂ ਤਾਂ ਉਹੀ ਮੈਸੇਜ ਆ, ਬਚਾ ਕੇ ਕਿਤੇ ਸੱਟ ਨਾ ਦੇਈਂ। ਸੱਟੇਂਗਾ ਫਿਰ? ਸੱਟ ਕੇ ਮੁੜਿਆ ਚੱਲ ਫਿਰ। ਇੱਕ ਅਮਰੂਦਾਂ ਦਾ ਬੂਟਾ ਇੱਥੇ ਵੀ ਆਣਾ ਸਿਮਰ,
ਆ ਇੱਥੇ ਵੀ ਆ।
ਇੱਥੇ ਸਬਜ਼ੀ 'ਚ ਪੱਠੇ ਪੁੱਠੇ ਵਾਲੇ ਕਰੀ ਬੈਠੇ ਹੋ।
ਆਈ ਆ ਤੇ ਕੋਠੇ ਹੁੰਦੀ ਵਾਲੇ ਆ।
ਉਹ ਪਾਣੀ ਖੜ ਜਾਂਦਾ ਹੋਊ ਨਾ।
ਉਹ ਕੱਖ ਬਾਹਲਾ ਹੁੰਦਾ ਇੱਥੇ।
ਅੱਛਾ।
ਧਰਤੀ ਇਹੋ ਜਿਹੀ ਆ।
ਠੀਕ ਆ।
ਆ ਪਿੱਛੇ ਵੇਖ ਮੂੰਗੀ ਦਾ ਕੀ ਹਾਲ ਤੇਰਾ।
ਹਾਂ, ਉਹ ਹੈ ਗੁੜਤਾ ਹਨਾ।
ਮੂੰਗੀ ਦੱਸਦੀ ਨਹੀਂ, ਗੁੜਤਾ ਹੀ ਦੱਸਦਾ।
ਅੱਛਾ, ਆ ਸਫੈਦੇ ਤਾਂ ਬਹੁਤ ਪੁਰਾਣੇ ਹੋਣਗੇ ਹਨਾ।
ਬਹੁਤ ਪੁਰਾਣਾ ਆ।
ਪਹਿਲਾਂ ਟਿੱਬਾ ਵੀ ਸੀਗਾ ਤੁਹਾਡੇ।
ਚੱਕ ਤਾ।
ਚੱਕਦਾ?
ਹੂੰ।
ਕਦੋਂ ਚੱਕਿਆ?
ਹਾਂ, ਹੁਣੇ ਚੱਕਿਆ, 2 ਕੁ ਮਹੀਨੇ ਹੋਏ, 2-3 ਮਹੀਨੇ।
ਅੱਛਾ, ਪਹਿਲਾਂ ਜਦੋਂ ਪਹਿਲਾਂ ਮੈਂ ਆਇਆ ਸੀਗਾ ਉਦੋਂ ਸੀਗਾ।
ਹਾਂ, ਉਹ ਤੋਂ ਬਾਅਦ ਚੱਕਿਆ ਆ, ਝੋਨਾ ਲਾਉਣ ਤੋਂ ਪਹਿਲਾਂ ਚੱਕਿਆ।
ਮੈਂ ਵਾਹਵਾ ਚਿਰ ਮੈਨੂੰ ਹੋ ਗਏ ਹੋਣਗੇ 6-7 ਮਹੀਨੇ ਆਏ ਨੂੰ, ਉਦੋਂ ਬਾਅਦ ਚੱਕਿਆ।
ਹੂੰ। ਹਾਂ, ਝੋਨਾ ਲਾਉਣ ਵੇਲੇ ਚੱਕਿਆ ਸੀਗਾ।
ਤੇ ਆਹ ਟਰਾਂਸਫਾਰਮ ਇਹ ਸਿੰਗਲ ਆ ਹਨਾ?
ਹੂੰ।
ਕਿ ਹੈਗਾ ਤੁਹਾਡਾ ਇਕੱਲਿਆਂ ਦਾ?
ਇਹ ਇਕੱਲਾ ਇਕੱਲਾ ਘਰ ਦਾ ਹੀ ਇੱਥੇ, ਦੋ ਘਰਾਂ ਦਾ ਹੀ ਆ।
ਠੀਕ ਠੀਕ ਆ। ਹੋਰ ਕੁਛ?
ਉਹ ਮੋਟਰ।
ਮੋਟਰ ਮੋਟਰ ਦਿਖਾ ਅੱਗੇ।
ਇਹ ਉੱਤੇ ਹੀ ਧਰੀ ਪਈ ਹੈ ਹਨਾ?
ਇਹ ਪਾਣੀ ਉੱਤੇ ਸਾਡੇ।
ਉੱਤੇ ਹੀ ਆ।
ਪਾਣੀ ਉੱਤੇ ਜਾਵਾਂ।
ਅੱਛਾ, ਆਹਾ ਭਾਈ ਇਹਨਾਂ ਦੀ ਮੋਟਰ ਆ।
ਇੱਥੇ ਫੇਰ ਪਲਟਾਈ ਪਈ ਆ ਓਏ।
ਸਾਡੇ ਤਾਂ ਦੂਜੀਆਂ ਨਾ ਮੱਛੀ ਮੋਟਰ ਆ।
ਅੱਛਾ।
ਹਾਂ, ਫੇਰ ਖਾਣ ਲੱਗ ਗਿਆ ਅਮਰੂਦ।
ਸਵਾਦ ਹੀ ਬੜੇ ਆ।
ਇਹ ਨਹੀਂ ਜਾਈਦਾ ਲਵੀਦਾ।
ਅੱਛਾ, ਮੈਂ ਤਾਂ ਫੇਰ ਖਾਊਂਗਾ।
ਖੜਿਆ।
ਕਿੱਧਰ ਗਿਆ ਉਹ? ਮੁੜਿਆ ਹੀ ਨਹੀਂ।
ਉਹ ਖੜਾ।
ਕਿੱਥੇ ਖੜਾ ਗਿਆ? ਜਾ ਹੁਣ।
ਮੁੜ ਹੀ ਆਇਆ ਵਾ ਅੱਜ ਹਨਾ।
ਪੁਲ ਦਿਖਾਈ ਮਿੱਤਰਾਂ ਨੂੰ ਪਿਆਰਿਆਂ।
ਆਹ ਪੁਲ ਬਣਾਇਆ ਇਹਨੇ।
ਐ ਤਾਂ ਪੂਰਾ ਜਗਾੜੀ ਆ।
ਆਉਣ ਦੇ ਪੁਲ ਤੋਂ, ਆਉਣ ਦੇ।
ਥੱਲੇ ਵੇਖ ਕੇ ਤਾਰ ਜਾਂਦੀ, ਥੱਲੇ ਵੇਖ ਕੇ ਮੋਟਰ।
ਇੱਕ ਹੋਰ ਲਈ ਜਾਣੀ ਕਾਹਦੀ ਆ ਇਹ?
ਇਹ ਕੀ ਮਰਜ਼ੀ ਦੀ ਜਾਵਾ।
ਅੱਛਾ, ਤੁਹਾਡੇ ਖੇਤ ਚ ਆ ਇਹ?
ਹਾਂ, ਖੇਤ ਵਿੱਚ।
ਅੱਛਾ, ਤਾਂ ਹੀ
ਆ ਟਿੱਬਾ ਇੱਥੋਂ ਦਿਖਾ ਸਾਰਾ ਕੁਝ ਯਾਰ।
ਇੰਨਾ ਥਾਂ ਛੱਡਿਆ ਪਿਆ ਹੈ।
ਤਾਂ ਹੀ ਥਾਂ ਛੱਡਿਆ।
ਇੱਥੇ ਪਤਾ ਕਿ
ਉਹ ਪਰਲੇ ਟਿੱਬੇ ਤੇ ਚੜਨਾ ਹੈ।
ਆਇਓ ਆਇਓ।
ਆਜੋ ਫਿਰ ਇੱਧਰ ਦੀ ਚੱਲਦੇ ਆ।
ਪੱਠਿਆਂ ਦਾ ਸੜਕ
ਚਲੋ। ਇੰਨੇ ਪੱਠਿਆਂ ਦਾ।
ਆਹ ਤੁਹਾਡੇ ਪੱਠੇ ਆ ਨਾ।
ਮੈਂ ਰੀਲ ਬਣਾਉਣ ਲੱਗਾ।
ਆਹ ਰੀਲ ਬਣਾਉਣ ਲੱਗ ਗਿਆ ਹੁਣ।
ਇੱਥੋਂ ਟਿੱਬਾ ਚੱਕਿਆ ਹੈ ਨਾ ਤੁਸੀਂ?
ਚੱਕਿਆ।
ਇੰਨਾ ਕੁ ਕਿਉਂ ਨਹੀਂ ਚੱਕਿਆ?
ਤੇ ਜਗ੍ਹਾ ਕਰਕੇ ਚੱਕਿਆ।
ਉਹ ਉਤਰੇ ਕਿੱਥੋਂ ਦੀ?
ਮਾਰੋ ਛਾਲਾਂ।
ਇੱਥੇ ਦੀ ਚੱਲ।
ਛਾਲ ਵੀ ਮਾਰਨੀ ਪੈਣੀ।
ਚੱਲ ਚੱਲ
ਆਇਓ, ਇੱਥੇ ਦੀ ਚੜਦੇ ਆ।
ਚੱਲ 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 ਚੱਲ,
ਇਹ ਵੇਖ ਕੇ ਜਾਏ, ਉੱਥੇ ਸੱਪ ਸੁੱਪ ਨਾ ਹੋਵੇ।
ਆ ਜਾ।
ਚੜ ਜਾਂਗੇ ਐ ਤਾਂ।
ਤਾਂ ਚੜ ਕੇ ਆਉਣਾ।
ਚੱਲ ਫਿਰ।
ਆ ਜਾ।
ਚੱਲ, ਲਾ ਦੇ ਰੇਸ।
ਲਾ ਦਈਏ।
ਲਾ ਦੇ, ਲਾ ਦੇ।
ਵੇਖ ਕੇ। ਇੱਥੇ ਕੰਨੀ ਤੇ ਚੜ ਜਾ, ਕੰਨੀ ਤੋਂ ਕਦੇ ਨਾ।
ਅੱਛਾ ਤਾਂ ਬਾਬਾ ਉੱਚਾ ਲੱਗ, ਕਿੰਨਾ ਕੁ ਉੱਚਾ ਲੱਗਦਾ ਓਏ?
ਇਹ ਤਾਂ ਖੋਡੀ ਵਾਲੀ ਆ, ਵੱਡੀ ਆ।
ਸੱਪ ਦੀ ਹੋਊਗੀ।
ਚੱਲ
ਆ ਨਿਆਰੇ ਹੀ ਬੜਾ ਘੈਂਟ ਆ ਓਏ। ਤਾਂ ਕੇ ਦੇਖ।
ਚੱਲ, ਆਉਣਾ ਮੈਂ ਵੀ।
ਆ ਸਾਰੇ ਪਾਸੇ ਘਕਾ ਦੇ।
ਬਾਬਾ ਉੱਚਾ ਨਾ, ਇੱਥੇ ਤਾਂ ਬੜਾ ਉੱਚਾ ਲੱਗਦਾ ਓਏ।
ਹੋਰ।
ਉਹ ਤਾਂ ਹੋ ਫਿਰਦਾ।
ਉਹ ਘਰ ਦਿਖਾ ਆਪਣਾ।
ਦਿਸ ਗਿਆ, ਦਿਸ ਗਿਆ।
ਆਸੇ ਪਾਸੇ ਘਕਾ ਦੇ ਸਾਰੇ ਕਿਤੇ।
ਪਰਲੇ ਪਾਸੇ, ਪਰਲੇ ਪਾਸੋਂ।
ਤੋਰੀ ਪਾ ਦੀ ਇੱਕ।
ਲੱਗ ਜੂ ਪਤਾ। ਆ ਜਾ, ਚੜਿਆ, ਆ ਜਾ,
ਕੁੱਤਾ ਖਾ ਲਿਆ
ਉਧਰ ਬਣਾ ਲੈ ਜਿਹੜੀ ਬਣਾਉਣੀ।
ਆ ਜਾ ਯਾਰ। ਚੱਲ ਚੱਲ, ਰੇਤਾ ਪੈ ਗਿਆ ਯਾਰ,
ਸ਼ਿਮਲੇ ਚ ਆਏ ਆਪਾਂ।
ਮੁੜ ਜਾ, ਚੱਲ ਯਾਰ। ਚੱਲ ਆਉਣੇ ਅਸੀਂ ਵੀ ਥੱਲੇ ਹੀ। ਓਏ ਉਹ ਲੱਗ ਜੂ ਇੱਥੇ ਲੇਖ, ਆ ਜਾ।
ਮੈਨੂੰ ਇੱਕ ਰੀਲ ਬਣਾ ਦੇ, ਇੱਕ ਰੀਲ ਬਣਾ ਲੈਂਦੇ।
ਚੱਲ ਗਏ ਥੱਲੇ ਫਿਰ।
ਖੜ ਜਾ,
ਚਲੋ।
ਕੱਟ ਦੇ।
ਚਲੋ ਠੀਕ ਹੈ ਜੀ, ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਵਾਸਤੇ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਚਲੋ ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ 'ਚ, ਧੰਨਵਾਦ।